ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਬਦਲੇ ਹੋਏ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ। ਖਾਸ ਕਰਕੇ ਜੇਕਰ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ ਤੇ ਤੁਹਾਡੇ Visitor Visa ਤੇ ਵਰਕ ਪਰਮਿਟ ਦੇ ਪ੍ਰੋਸੈਸਿੰਗ ਟਾਈਮ ਦੇ ਵਿੱਚ ਖਾਸਾ ਕਹਿ ਸਕਦੇ ਹਾਂ ਉਛਾਲ ਆਇਆ ਹੈ ਤੇ ਅੱਜ ਦੇ ਵੀਡੀਓ ਦੇ ਵਿੱਚ ਉਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਨਾ ਹੈ। ਗੱਲ ਕਰਾਂਗੇ ਵਰਕ ਪਰਮਿਟ ਦੀ, ਗੱਲ ਕਰਾਂਗੇ ਵਿਜ਼ਟਰ Tourist Visa ਦੀ, ਗੱਲ ਕਰਾਂਗੇ ਸੁਪਰ Visa ਦੀ ਤੇ ਸਟੱਡੀ ਪਰਮਿਟ ਦੀ। ਇਹਨਾਂ ਦੀ ਫਾਈਲ ਜੇਕਰ ਤੁਸੀਂ ਆਊਟਸਾਈਡ ਕੈਨੇਡਾ ਤੋਂ ਲਗਾਈ ਹੈ, ਭਾਵੇਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ, ਦੁਬਈ ਤੋਂ ਕੀਤੀ ਹੈ, ਬਹਿਰੀਨ ਤੋਂ ਕੀਤੀ ਹੈ, ਪਾਕਿਸਤਾਨ ਤੋਂ ਕੀਤੀ ਹੈ ਜਾਂ ਸਿੰਗਾਪੁਰ ਤੋਂ ਕੀਤੀ ਹੈ, ਆਸਟ੍ਰੇਲੀਆ ਤੋਂ ਕੀਤੀ ਹੈ, ਯੂਕੇ ਤੋਂ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇਹਨਾਂ ਸਾਰੀਆਂ ਕੰਟਰੀਆਂ ਤੋਂ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕੀਤੀ ਹੈ ਤੇ ਅੱਜ ਦੇ ਪ੍ਰੋਸੈਸਿੰਗ ਟਾਈਮ ਦਾ ਜ਼ਿਕਰ ਕਰਾਂਗੇ। ਪ੍ਰੈਕਟੀਕਲੀ ਕੀ ਟਾਈਮ ਚੱਲ ਰਿਹਾ ਹੈ ਤੇ Canada dot C A ਦੇ ਹਿਸਾਬ ਦੇ ਨਾਲ ਪ੍ਰੋਸੈਸਿੰਗ ਟਾਈਮ ਦਾ ਕੀ ਅਪਡੇਟ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਟੱਡੀ ਪਰਮਿਟ ਦੀ। ਜੇਕਰ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ ਤਾਂ ਪੰਜ ਵੀਕ ਦਾ ਟਾਈਮ ਤੁਹਾਡਾ ਪ੍ਰੋਸੈਸਿੰਗ ਦਾ ਲੱਗ ਸਕਦਾ ਹੈ ਸਟੱਡੀ ਪਰਮਿਟ ਤੇ। ਜੇਕਰ ਪਾਕਿਸਤਾਨ ਤੋਂ ਫਾਈਲਿੰਗ ਕੀਤੀ ਹੈ ਤੇ ਨੌਂ ਵੀਕ ਦਾ ਟਾਈਮ ਤੁਹਾਡਾ ਲੱਗ ਸਕਦਾ ਹੈ Study Visa ਦੇ ਕੇਸ ਦੇ ਵਿੱਚ। ਇਹ ਹੈ Canada dot C A ਦੇ ਹਿਸਾਬ ਨਾਲ। ਜੇਕਰ ਪ੍ਰੈਕਟੀਕਲੀ ਜਾਂਦੇ ਹਾਂ ਤਾਂ Study Visa ਦੇ ਰਿਜ਼ਲਟ ਵੀ ਥੋੜਾ ਜਿਹਾ ਡਿਲੇ ਹੋ ਰਹੇ ਆ। ਪਿਛਲੇ ਇੱਕ ਦੋ ਹਫ਼ਤੇ ਤੋਂ ਰਿਜ਼ਲਟ ਜਿਹੜੇ ਆ ਉਹ ਜ਼ਿਆਦਾ ਡਿਲੇ ਹੋ ਰਹੇ ਆ। ਕਿਸੇ ਕਿਸੇ ਦਾ ਰਿਜ਼ਲਟ ਜਿਹੜਾ ਉਹ ਡੇਢ ਦੋ ਮਹੀਨੇ ਵੀ ਹੋ ਗਿਆ, ਹਾਲੇ ਨਹੀਂ ਆਇਆ। ਕਈਆਂ ਦਾ ਤਾਂ G I C double ਹੋਣ ਤੋਂ ਪਹਿਲਾਂ ਦੀ ਫਾਈਲ ਲੱਗੀ ਹੋਈ ਹੈ, ਹਾਲੇ ਰਿਜ਼ਲਟ ਨਹੀਂ ਆਇਆ। ਤੇ ਕਈਆਂ ਦਾ ਰਿਜ਼ਲਟ ਜਿਹੜਾ ਪਿਛਲੇ ਕੁਝ ਚੇਂਜਸ ਆਏ ਨੇ ਉਸ ਤੋਂ ਪਹਿਲਾਂ ਦੀ ਫਾਈਲਿੰਗ ਕੀਤੀ ਹੋਈ ਹੈ, ਉਹਨਾਂ ਦਾ ਰਿਜ਼ਲਟ ਹੁਣ ਤੱਕ ਨਹੀਂ ਆਇਆ, ਉਹ ਆਪਣੇ ਰਿਜ਼ਲਟ ਦਾ ਵੇਟ ਕਰ ਰਹੇ ਨੇ। ਜਿਨ੍ਹਾਂ ਨੂੰ ਵੀ ਪੰਜ ਵੀਕ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ, ਉਹ ਆਪਣੀ ਫਾਈਲ ਦਾ ਕਹਿ ਸਕਦੇ ਹਾਂ ਕਿ ਵੈਬ ਫਾਰਮ ਆਪਣੀ ਫਾਈਲ ਦੇ ਉੱਤੇ ਰੇਜ਼ ਕਰ ਸਕਦੇ ਨੇ, ਆਪਣੇ ਰਿਜ਼ਲਟ ਨੂੰ ਲੈ ਕੇ ਜਿਹੜਾ ਕੰਸਰਨ ਹੈ ਉਹ Visa ਆਫੀਸਰ ਦੇ ਸਾਹਮਣੇ ਚੱਕ ਸਕਦੇ ਨੇ। ਬਟ ਜਿਨ੍ਹਾਂ ਦੀ ਫਾਈਲ ਨੂੰ ਹਾਲੇ ਪੰਜ ਵੀਕ ਦਾ ਸਮਾਂ ਨਹੀਂ ਹੋਇਆ, ਉਹ ਹਾਲੇ ਵੇਟ ਕਰਨ ਤੇ ਜਿਨ੍ਹਾਂ ਦਾ ਖਾਸ ਕਰਕੇ ਸਤੰਬਰ ਇਨਟੇਕ ਸੀਗਾ, ਉਹ ਆਪਣਾ ਡੈਫਰਮੈਂਟ ਵਗੈਰਾ ਦਾ ਦੇਖ ਲੈਣ ਚੰਗੀ ਤਰ੍ਹਾਂ, ਕਿਉਂਕਿ ਐਵੇਂ ਨਾ ਹੋਵੇ ਕਿ ਉਹਨਾਂ ਦਾ ਇੱਧਰ ਉਹ ਵੇਟ ਕਰਦੇ ਰਹਿਣ ਰਿਜ਼ਲਟ ਦੀ ਤੇ ਉੱਧਰ ਉਹਨਾਂ ਦੀਆਂ ਕਲਾਸਿਸ ਵਗੈਰਾ ਸ਼ੁਰੂ ਹੋ ਜਾਣ, ਅਗਲੇ ਇਨਟੇਕ 'ਚ ਵੀ ਉਹਨਾਂ ਨੂੰ ਸੀਟ ਨਾ ਮਿਲ ਪਾਵੇ। ਸੋ ਉਹ ਆਪਣੇ ਡੈਫਰਮੈਂਟ ਵਗੈਰਾ ਦਾ ਸੀਨ ਦੇਖ ਲੈਣ, ਉਸ ਤੋਂ ਬਾਅਦ ਕਾਲਜ ਦੇ ਨਾਲ ਕਮਿਊਨੀਕੇਸ਼ਨ ਬਣਾ ਕੇ ਆਪਣੇ ਡੈਫਰਮੈਂਟ ਵਗੈਰਾ ਜਿਹੜਾ ਉਹ ਕਰ ਲੈਣ। ਉਸ ਤੋਂ ਬਾਅਦ ਨਾਲ ਜਿਨ੍ਹਾਂ ਦਾ ਰਿਜ਼ਲਟ ਆ ਚੁੱਕਾ ਹੈ, ਉਹ ਆਪਣੇ ਆਪ ਨੂੰ ਰਜਿਸਟਰਡ ਕਰ ਲੈਣ ਤੇ ਉਸ ਤੋਂ ਬਾਅਦ ਜਾਣ ਦਾ ਪਲਾਨ ਜਿਹੜਾ ਉਹ ਐਸ ਸੂਨ ਐਸ ਪੋਸੀਬਲ ਕਰ ਲੈਣ, ਟਿਕਟ ਵਗੈਰਾ ਕਰਾ ਲੈਣ। ਪਰ ਟਿਕਟ ਉਦੋਂ ਹੀ ਕਰਾਇਓ ਜਦੋਂ ਤੁਹਾਡਾ ਕਹਿ ਸਕਦੇ ਆ ਕਿ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਕੰਪਲੀਟ ਹੋ ਜੇ, Visa ਪ੍ਰਿੰਟ ਹੋ ਕੇ ਆ ਜੇ। ਇਹ ਨਾ ਹੋਏ ਕਿ ਐਮਬੈਸੀ ਦੇ ਵਿੱਚ ਹਾਲੇ Visa ਜਿਹੜਾ ਉਹ ਪ੍ਰਿੰਟ ਹੋਣ ਵਾਸਤੇ ਗਿਆ, Passport ਤੁਹਾਡਾ ਆਇਆ ਨਹੀਂ, ਤੁਸੀਂ ਪਹਿਲਾਂ ਹੀ ਟਿਕਟ ਕਰਾ ਲਓ। ਇਦਾਂ ਨਾ ਕਰਿਓ, ਕਿਉਂਕਿ Passport ਨੂੰ ਕਈ ਵਾਰੀ ਵੱਧ ਟਾਈਮ ਵੀ ਲੱਗ ਜਾਂਦਾ। ਇਹ ਸੀ ਸਟੱਡੀ ਗੱਲ, ਸਟੱਡੀ ਦੀ ਗੱਲ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆਪਾਂ ਵਿਜ਼ਟਰ ਜਾਂ Tourist Visa ਦੀ। ਛੱਬੀ ਡੇਜ਼ ਦਾ ਟਾਈਮ ਜਿਹੜਾ ਉਹ canada dot C A ਦਾ ਹੈ ਤੇ ਜੇਕਰ ਪ੍ਰੈਕਟੀਕਲੀ ਜਾਂਦੇ ਆਪਾਂ, ਵੀਹ ਪੱਚੀ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਥੋੜਾ ਜਲਦੀ ਆ ਰਹੇ ਨੇ, ਮਤਲਬ ਮਹੀਨੇ ਡੇਢ ਮਹੀਨੇ ਚ ਆ ਰਹੇ ਨੇ। ਤੇ ਤਕਰੀਬਨ ਜਿਹੜਾ ਪ੍ਰੋਸੈਸਿੰਗ ਟਾਈਮ ਛੱਬੀ ਡੇਜ਼ ਦਾ ਦਿੱਤਾ ਹੋਇਆ, ਇੱਥੇ ਵੀ ਤਕਰੀਬਨ ਪੈਂਤੀ ਤੋਂ ਚਾਲੀ ਪਰਸੈਂਟ ਰਿਜ਼ਲਟ ਹੀ ਵਿਦ ਇਨ ਟਾਈਮ ਪੀਰੀਅਡ ਆ ਰਹੇ ਨੇ। ਅਦਰਵਾਈਜ਼ ਜ਼ਿਆਦਾਤਰ ਰਿਜ਼ਲਟ ਜਿਹੜੇ ਆ ਉਹ ਛੱਬੀ ਡੇਜ਼ ਤੋਂ ਵੀ ਜ਼ਿਆਦਾ ਲੇਟ ਹੋ ਰਹੇ ਨੇ। ਇਹ ਰਿਐਲਿਟੀ ਹੈ ਵਿਜ਼ਟਰ ਤੇ Tourist Visa ਦੇ ਕੇਸ ਦੇ ਵਿੱਚ, ਜੇਕਰ ਇੰਡੀਆ ਤੋਂ ਫਾਈਲਿੰਗ ਕੀਤੀ ਹੈ। ਪਾਕਿਸਤਾਨ ਤੋਂ ਅਠੱਤੀ ਡੇਜ਼ ਦਾ ਟਾਈਮ ਸ਼ੋ ਕਰ ਰਿਹਾ ਹੈ। ਜੇਕਰ ਦੁਬਈ ਦੀ ਗੱਲ ਕਰੀਏ, ਤੇਤੀ ਡੇਜ਼ ਦਾ ਟਾਈਮ ਸ਼ੋ ਕਰ ਰਿਹਾ ਹੈ। ਦੋ ਸੌ ਚੁਰਾਨਵੇਂ ਡੇਜ਼ ਦਾ ਟਾਈਮ ਯੂਕੇ ਤੋਂ ਸ਼ੋ ਕਰ ਰਿਹਾ ਹੈ ਤੇ ਸਤਾਈ ਦਿਨ ਦਾ ਟਾਈਮ ਆਸਟ੍ਰੇਲੀਆ ਤੋਂ ਸ਼ੋ ਕਰ ਰਿਹਾ ਹੈ। ਬਹਿਰੀਨ ਤੋਂ ਇਕਵੰਜਾ ਡੇਜ਼ ਦਾ ਟਾਈਮ ਸ਼ੋ ਕਰ ਰਿਹਾ ਤੇ ਸਿੰਗਾਪੁਰ ਤੋਂ ਇਕੱਤੀ ਡੇਜ਼ ਦਾ ਟਾਈਮ ਜਿਹੜਾ ਹੈ ਉਹ ਲੱਗ ਰਿਹਾ ਹੈ Visitor Visa ਜਾਂ Tourist Visa ਦੇ ਕੇਸ। ਆਪਾਂ ਗੱਲ ਕਰ ਲੈਂਦੇ ਹਾਂ ਵਰਕ ਪਰਮਿਟ ਦੀ। ਵਰਕ ਪਰਮਿਟ ਦਾ ਇੰਡੀਆ ਤੋਂ ਪ੍ਰੋਸੈਸਿੰਗ ਟਾਈਮ ਵੱਧ ਗਿਆ ਹੈ। ਜਿਹੜਾ ਉੱਨੀ ਵੀਹ ਵੀਕ ਸੀਗਾ, ਉਹ ਹੁਣ ਛੱਬੀ ਵੀਕ ਦਾ ਹੋ ਗਿਆ। ਯਾਨੀ ਕਿ ਭਾਵੇਂ ਤੁਸੀਂ ਐਲਐਮਆਈਏ ਵਾਲਾ ਵਰਕ ਪਰਮਿਟ ਲਗਾਇਆ ਜਾਂ ਸਪਾਊਸ ਓਪਨ ਵਰਕ ਪਰਮਿਟ ਲਗਾਇਆ, ਦੋਵਾਂ ਕੇਸਸ ਦੇ ਵਿੱਚ ਹੀ ਤੁਹਾਨੂੰ ਵੱਧ ਟਾਈਮ ਫੇਸ ਕਰਨਾ ਪੈ ਸਕਦਾ ਹੈ। ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਰਿਜ਼ਲਟ ਨੂੰ ਕਈ ਵਾਰ ਲੱਗ ਰਹੇ ਨੇ, ਕਈ ਵਾਰ ਰਿਜ਼ਲਟ ਜਿਹੜਾ ਤਿੰਨ ਚਾਰ ਮਹੀਨੇ ਚ ਆ ਜਾਂਦਾ ਹੈ। ਖਾਸ ਕਰਕੇ ਜਿਹੜੀਆਂ ਐਪਲੀਕੇਸ਼ਨ ਪ੍ਰਾਇਓਰਟਾਈਜ਼ ਕੀਤੀਆਂ ਗਈਆਂ ਨੇ, ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਨੇ ਉਹਨਾਂ ਦੀਆਂ, ਉਹਨਾਂ ਦੇ ਰਿਜ਼ਲਟ ਥੋੜਾ ਜਲਦੀ ਆ ਰਹੇ ਨੇ, ਬਟ ਨਾਰਮਲ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹ ਛੱਬੀ ਵੀਕ ਦਾ ਦਿੱਤਾ ਹੋਇਆ ਤੇ ਇੱਥੋਂ ਤੱਕ ਕਈ ਵਾਰੀ ਖਿੱਚਿਆ ਜਾ ਰਿਹਾ ਹੈ ਤੁਹਾਡਾ ਪ੍ਰੋਸੈਸਿੰਗ ਟਾਈਮ, ਜੇਕਰ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ ਵਰਕ ਪਰਮਿਟ ਦੀ ਆਊਟਸਾਈਡ ਕੈਨੇਡਾ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਪਾਕਿਸਤਾਨ ਦੀ। ਨੌਂ ਵੀਕ ਦਾ ਟਾਈਮ ਸ਼ੋ ਕਰ ਰਿਹਾ, ਸੰਤਾਲੀ ਦਿਨ ਦਾ ਟਾਈਮ ਜਿਹੜਾ ਉਹ ਦੁਬਈ ਤੋਂ ਤੇ ਯੂਕੇ ਤੋਂ ਅਠਾਰਾਂ ਵੀਕ ਦਾ ਟਾਈਮ ਲੱਗ ਰਿਹਾ, ਬਹਿਰੀਨ ਤੋਂ ਪੈਂਤੀ ਵੀਕ ਦਾ ਟਾਈਮ ਲੱਗ ਰਿਹਾ ਤੇ ਆਸਟ੍ਰੇਲੀਆ ਤੋਂ ਅਠਾਈ ਵੀਕ ਦਾ ਟਾਈਮ ਜਿਹੜਾ ਉਹ ਵਰਕ ਪਰਮਿਟ ਦੇ ਕੇਸ ਦੇ ਵਿੱਚ ਲੱਗ ਰਿਹਾ। ਉਸ ਤੋਂ ਬਾਅਦ ਆ ਜਾਂਦੇ ਹਾਂ ਸੁਪਰ Visa ਤੇ। ਸੁਪਰ Visa ਦਾ ਪ੍ਰੋਸੈਸਿੰਗ ਟਾਈਮ ਇੰਡੀਆ ਤੋਂ ਇਕਵੰਜਾ ਡੇਜ਼, ਯਾਨੀ ਕਿ ਲਗਭਗ ਉਨਾ ਹੀ ਲੱਗ ਰਿਹਾ ਹੈ ਜਿੰਨਾ ਵਿਜ਼ਟਰ ਜਾਂ Tourist Visa ਦਾ ਲੱਗ ਰਿਹਾ, ਤੇ ਇੱਕ ਸੌ ਚੁਤਾਲੀ ਡੇਜ਼ ਦਾ ਟਾਈਮ ਪਾਕਿਸਤਾਨ ਤੋਂ ਲੱਗ ਰਿਹਾ ਜੇਕਰ ਤੁਸੀਂ ਸੁਪਰ Visa ਅਪਲਾਈ ਕੀਤਾ ਹੈ। ਸੁਪਰ Visa ਦੇ ਕੇਸ ਦੇ ਵਿੱਚ ਜੇਕਰ ਤੁਹਾਨੂੰ ਦੁਬਾਰਾ ਰੀਮੈਡੀਕਲ ਵਗੈਰਾ ਦੇ ਲਈ ਨਹੀਂ ਬੋਲਿਆ ਜਾਂਦਾ, ਤਾਂ ਉਸ ਕੇਸ ਦੇ ਵਿੱਚ ਤਾਂ within standard time period result ਆ ਜਾਂਦਾ ਹੈ। ਪਰ ਜੇਕਰ ਤੁਹਾਨੂੰ ਰੀ ਐਗਜ਼ਾਮੀਨੇਸ਼ਨ ਦੇ ਲਈ ਬੁਲਾ ਲੈਂਦੇ ਆ, ਕੋਈ ਐਕਸ-ਰੇ ਚੈਸਟ ਦਾ ਹੋ ਗਿਆ ਜਾਂ ਕੋਈ ਸਪੂਟਮ ਟੈਸਟ ਵਗੈਰਾ ਵਾਸਤੇ, ਤਾਂ ਉਸ ਕੇਸ ਦੇ ਵਿੱਚ ਦੋ ਮਹੀਨੇ ਤੋਂ ਲੈ ਕੇ ਛੇ ਮਹੀਨੇ ਤੱਕ ਦਾ ਵੀ ਟਾਈਮ ਤੁਹਾਡੇ ਐਪਲੀਕੇਸ਼ਨ ਦੇ ਉੱਤੇ ਲੱਗ ਸਕਦਾ ਹੈ। ਸੋ ਇਹ ਸੀਗਾ ਅੱਜ ਦਾ ਪ੍ਰੋਸੈਸਿੰਗ ਟਾਈਮ, ਜਿਹੜਾ ਕਿ canada dot C A ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਿਆ ਤੇ ਨਾਲ ਦੀ ਨਾਲ ਹੀ ਇਹ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਪ੍ਰੈਕਟੀਕਲ ਵੀ ਤੁਹਾਨੂੰ ਦੱਸਿਆ ਕਿ ਪ੍ਰੈਕਟੀਕਲ ਟਾਈਮ ਜਿਹੜਾ ਉਹ ਕਿੰਨਾ ਲੱਗ ਰਿਹਾ ਹੈ। ਸੋ ਇਹ ਅਪਡੇਟਡ ਪ੍ਰੋਸੈਸਿੰਗ ਟਾਈਮ ਸੀਗਾ ਤੇ ਸਾਰਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਆਫਟਰ Biometric ਕਾਊਂਟ ਹੁੰਦਾ ਹੈ ਤੇ ਇਸ ਦੇ ਵਿੱਚ ਬਿਜ਼ਨਸ ਤੇ ਵਰਕਿੰਗ ਡੇਜ਼ ਕਾਊਂਟ ਹੁੰਦੇ ਆ, ਜਿਹੜੇ ਸੈਟਰਡੇ ਸੰਡੇ ਵਗੈਰਾ ਜਾਂ ਕੋਈ ਛੁੱਟੀਆਂ ਨੇ, ਉਹ ਕਾਊਂਟ ਨਹੀਂ ਹੁੰਦੀਆਂ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਨੂੰ ਐਸ ਓ ਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨਾ ਹੋ ਸਕੇ। ਧੰਨਵਾਦ।